ਹਾਂਜੀ ਸੰਗਤ ਜੀ, ਅੱਜ jagdip singh thalli Patarkar punjabi Lok chenal ਦਾ ਵੀਰ ਜਿਹੜਾ, ਅੱਜ ਉਹਦੀ ਇੱਕ ਜਿੱਤ ਹੋਈ ਹੈ। ਜੋ ਫਗਵਾੜੇ ਢਾਬੇ ਵਾਲਾ ਮਸਲਾ ਜਿਹੜਾ ਆਇਆ ਸੀ, ਜਿੱਥੇ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਸੀ ਤੇ ਜਦੋਂ ਪੱਤਰਕਾਰ ਜਗਦੀਪ ਥਲੀ ਗਿਆ ਤੇ ਉਹਦੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਕੈਮਰੇ ਖੋਹੇ ਗਏ ਤੇ ਉਹ ਜਿਹੜੀ ਘਟਨਾ ਸਾਰਿਆਂ ਨੂੰ ਤਕਰੀਬਨ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਲੱਗ ਚੁੱਕੀ ਹੈ। ਤੇ ਅੱਜ ਉਹ ਢਾਬੇ ਵਾਲੇ ਨੇ ਮਾਫੀ ਮੰਗੀ ਹੈ, ਆਪਣੇ ਗੁਨਾਹ ਜਿਹੜੇ ਨੇ ਕਬੂਲੇ ਨੇ ਤੇ ਵੀਰ jagdip singh thalli ਦੀ ਜਿੱਤ ਹੋਈ ਹੈ, ਸੱਚਾਈ ਦੀ ਜਿੱਤ ਹੋਈ ਹੈ। ਤੇ ਵੀ ਦੇਖੋ, ਸੱਚਾਈ ਦੇ ਨਾਲ ਜਿਹੜਾ ਖੜ੍ਹਦਾ ਹੈ ਜਾਂ ਜਿਹੜਾ ਸੱਚ ਦੇ ਨਾਲ ਖੜ੍ਹਦਾ ਹੈ ਤੇ ਉਹਦੀ ਸਦਾ ਹੀ ਜਿੱਤ ਹੁੰਦੀ, ਚੜ੍ਹਦੀ ਕਲਾ ਹੁੰਦੀ ਹੈ। ਸੋ ਵੀਰ ਜਗਦੀਪ ਸਿੰਘ ਜੀ ਦੀ ਅੱਜ ਜਿੱਤ ਹੋਈ ਹੈ, ਸੱਚ ਦੀ ਜਿੱਤ ਹੋਈ ਹੈ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨੂੰ ਪਤਾ ਇਸ ਮਸਲੇ ਦਾ, ਫਗਵਾੜੇ ਵਾਲੇ ਢਾਬੇ ਦਾ। ਤੇ ਵੇਖੋ ਤੇ ਵੀਡੀਓ ਸ਼ੇਅਰ ਕਰੋ। ਵੀਰ ਕਿਵੇਂ ਨਾਲ ਪਬਲਿਕ ਜਿਹੜੀ ਹੈ, ਨਾਲ ਲੋਕਾਂ ਨੇ ਸਾਥ ਦਿੱਤਾ, ਕਿਵੇਂ ਖੜ੍ਹੇ ਨੇ, ਆ ਰਹੇ ਨੇ। ਤੇ ਦੇਖੋ ਤੇ ਸ਼ੇਅਰ ਕਰੋ ਜ਼ਰੂਰ। ਹਾਂਜੀ, ਸਾਰੇ ਜਿਹੜੇ ਵੀਡੀਓ ਨੇ ਜਿਹੜੇ ਵੀਰ ਵੇਖ ਰਹੇ ਨੇ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਆਪਣੇ ਵਿਚਾਰ ਦਿਓ jagdip singh thalli ਦੇ ਪ੍ਰਤੀ। ਜਿਹੜੇ jagdip singh thalli ਨੂੰ ਪਿਆਰ ਕਰਦੇ ਨੇ, ਸੱਚਾਈ ਨੂੰ ਪਿਆਰ ਕਰਦੇ ਨੇ ਤੇ ਉਹਦੀ ਪੱਤਰਕਾਰੀ ਨੂੰ ਪਿਆਰ ਕਰਦੇ ਨੇ, ਉਹ ਵੀਰ ਵੀਡੀਓ ਜ਼ਰੂਰ ਸ਼ੇਅਰ ਕਰਿਓ ਸਾਰੇ।